ਆਪਾਂ ਅੱਜ ਇਹੀ ਸੁਨੇਹਾ ਪਹੁੰਚਾਉਣਾ ਵੀ ਇਹ ਘੋਲ ਵੀ ਅਸੀਂ ਉਸੇ ਤਰੀਕੇ ਨਾਲ ਹੀ ਸ਼ਾਂਤਮਈ ਦੇ ਵਿੱਚ ਰਹਿ ਕੇ, ਸੰਜਮ ਦੇ ਵਿੱਚ ਰਹਿ ਕੇ ਆਪਦੇ ਪ੍ਰਦਰਸ਼ਨ ਨੇ ਜਿਹੜੇ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ ਅੱਜ ਵਾਲੇ ਪ੍ਰਦਰਸ਼ਨਾਂ ਨੂੰ, ਇਹਦੇ ਪੈਰਾਂ ਥੱਲੇ ਅੱਗ ਮਚਾ ਦਾਂਗੇ, ਨਹੀਂ ਇਹ ਜਿਹੜੀ ਪਾਲਿਸੀ ਆ ਛੇਤੀ ਤੋਂ ਛੇਤੀ ਵਾਪਸ ਲੈ ਲੇ।
ਅੱਜ ਜਿਹੜਾ ਠੂਠਿਆਂ ਵਾਲੇ ਤੋਂ ਟਰੈਕਟਰ ਮਾਰਚ ਆ ਮਾਨਸਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਿੰਡਾਂ 'ਚੋਂ ਹੁੰਦਾ ਹੋਇਆ ਠੂਠਿਆਂ ਵਾਲੇ ਕੈਂਚੀਆਂ, ਮਾਨਸਾ ਤਿੰਨ ਕੋਨੀ ਅਤੇ ਡੀਸੀ ਦਫ਼ਤਰ ਕੋਲੇ ਜਾ ਕੇ ਸਮਾਪਤ ਹੋਊਗਾ। ਸਰਕਾਰ ਨੂੰ ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਕਿਸਾਨਾਂ ਦਾ ਰੋਸ ਆ ਜਿਹੜਾ ਉਹ ਪੂਰੀ ਤਰ੍ਹਾਂ ਬਰਕਰਾਰ ਹੈ। ਜਿੰਨਾ ਚਿਰ ਕਿਸਾਨਾਂ ਦੀ ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਜ਼ਮੀਨ ਹਥਿਆਉਣ ਦੀ ਜਬਰੀ ਨੀਤੀ ਹੈ ਜਿਹੜੀ, ਉਹ ਸਰਕਾਰ ਰੱਦ ਕਰੇ ਫੌਰੀ।
ਅੱਜ ਜਿਹੜਾ ਸਾਰੇ ਪੰਜਾਬ ਦੇ ਵਿੱਚ ਟਰੈਕਟਰ ਮਾਰ- ਮਾਰਚ ਕੀਤਾਗਾ, ਜਿੱਥੇ ਜਿੱਥੇ ਭਗਵੰਤ ਮਾਨ ਸਰਕਾਰ ਨੇ ਜ਼ਮੀਨ ਦੇ ਉੱਤੇ ਹਮਲਾ ਕੀਤਾ, ਉੱਥੇ ਉੱਥੇ ਸਮੁੱਚੇ ਪੰਜਾਬ ਦੇ ਵਿੱਚ ਅ, ਵੱਡੀ ਗਿਣਤੀ ਟਰੈਕਟਰ ਮਾਰਚ ਕਰਕੇ ਡੀਸੀ ਦਫ਼ਤਰ ਗਏ ਆ। ਅਸੀਂ ਵੀ ਮਾਨਸਾ ਦੇ ਵਿੱਚ ਪਿੰਡ ਠੂਠਿਆਂ ਵਾਲੀ ਦੇ ਵਿੱਚ ਦੋ ਸੌ ਬਾਰਾਂ ਏਕੜ ਜ਼ਮੀਨ ਜਿਹੜੀ ਰੋਕੀ ਹੋਈ ਹੈ, ਉਹਦੇ ਤੇ ਬੈਨ ਲਾਇਆ ਹੋਇਆ, ਕੋਈ ਜ਼ਮੀਨ ਨਹੀਂ ਵੇਚ ਸਕਦਾ, ਘਰ ਨਹੀਂ ਪਾ ਸਕਦਾ, ਲਿਫਟ ਨਹੀਂ ਕਰਾ ਸਕਦਾ। ਉਸ ਪਿੰਡ ਦੇ ਵਿੱਚ ਠੂਠਿਆਂ ਦੇ ਵਿੱਚ ਮੰਡੀ ਦੇ ਵਿੱਚ ਇਕੱਠੇ ਹੋ ਕੇ ਉਸ ਤੋਂ ਬਾਅਦ ਕੈਂਚੀਆਂ ਤੇ ਤਿੰਨ ਕੂਣੀ ਬੱਸ ਅੱਡਾ ਹੁੰਦੇ ਹੋਏ ਮਾਨਸਾ ਡੀਸੀ ਦਫ਼ਤਰ ਤੱਕ ਮੁਜ਼ਾਹਰਾ ਕੀਤਾ ਟਰੈਕਟਰਾਂ ਦਾ, ਕਿਉਂਕਿ ਸਮੁੱਚੇ ਪੰਜਾਬ ਦੇ ਵਿੱਚ ਅੱਜ ਸੜਕਾਂ ਦੇ ਉੱਤੇ ਟਰੈਕਟਰ ਹੀ ਟਰੈਕਟਰ ਫਿਰਦੇ ਸੀ, ਕਿਉਂਕਿ ਇੱਥੋਂ ਸਿੱਧ ਹੁੰਦਾਗਾ ਵੀ ਕਿਸਾਨ ਖੁਦ ਵੀ ਜ਼ਮੀਨ ਦਾ ਦੇਣ ਨੂੰ ਤਿਆਰ ਨਹੀਂ ਹੈਗੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡੀ ਚੌਵੀ ਤਰੀਕ ਨੂੰ ਅਗਲੇ ਮਹੀਨੇ ਦੇ ਨੂੰ ਰੈਲੀ ਕਰਕੇ ਅ, ਸਰਕਾਰ ਨੂੰ ਦੱਸਾਂਗੇ ਵੀ ਜਿਹੜੀਆਂ ਜ਼ਮੀਨਾਂ ਇਹ ਕਿਸਾਨ ਸੌਖੀਆਂ ਨਹੀਂ ਦੇਣਗੇ। ਇਸ ਕਰਕੇ ਲਗਾਤਾਰ ਪੜਾਅ ਪੜਾਅ ਅ, ਕਿਸਾਨ ਮਜ਼ਦੂਰ ਸੰਯੁਕਤ ਮੋਰਚੇ ਵੱਲੋਂ ਲੋਕ ਜਿਹੜੇ ਜ਼ਮੀਨ ਦੇਣ ਨੂੰ ਤਿਆਰ ਨਹੀਂ, ਉਹ ਸੜਕਾਂ ਤੇ ਲਗਾਤਾਰ ਪ੍ਰਦਰਸ਼ਨ ਕਰਦੇ ਰਹਿਣਗੇ ਤੇ ਸਰਕਾਰ ਜਿਹੜੀ ਜ਼ਮੀਨ ਤੇ ਅੱਖ ਰੱਖੀ ਬੈਠੀ ਹੈ ਉਸ ਨੂੰ ਪਾਸੇ ਕਰਕੇ ਕਿਸਾਨਾਂ ਨੂੰ ਸਬਸਿਡੀ ਦੇ ਉੱਤੇ ਰੇਹ ਸਪਰੇਅ ਤੇਲ ਦੇਵੇ ਤੇ ਕਿਸਾਨ ਬਚਦੇ ਰਹਿਣ ਤੇ ਲੋਕਾਂ ਦਾ ਢਿੱਡ ਆ ਜਿਹੜਾ ਦੇਸ਼ ਦਾ ਅੰਨਦਾਤਾ ਭਰਦਾ ਰਹੇ।